ਇਰਾਕ ਵਿੱਚ ਫਸੇ ਹੋਏ ਸੌ ਭਾਰਤੀਆਂ ਦਾ ਅਜੇ ਵੀ ਕੁਝ ਪਤਾ ਨਹੀਂ ਚੱਲ ਸਕਿਆ। ਇਹਨਾਂ ਸੌਆਂ ਵਿੱਚੋਂ ਚਾਲੀਆਂ ਦੇ ਅਗਵਾ ਹੋਣ ਦੀ ਪੁਸ਼ਟੀ ਹੋ ਚੁੱਕੀ ਹੈ। ਵਿਦੇਸ਼ ਮੰਤਰਾਲੇ ਨੇ ਚਾਲੀਆਂ ਦੇ ਅਗਵਾ ਹੋਣ ਦੀ ਪੁਸ਼ਟੀ ਕੀਤੀ ਹੈ, ਜਿਨ੍ਹਾਂ ਵਿੱਚ ਜ਼ਿਆਦਾਤਰ ਪੰਜਾਬੀ ਨੇ ਅਤੇ ਉਹ ਪੰਜਾਬੀ ਜੋ ਕਿ ਮਾਝਾ ਤੇ ਦੁਆਬਾ ਮਾਲਵੇ ਦੇ ਨਾਲ, ਦੁਆਬਾ ਇਲਾਕੇ ਦੇ ਨਾਲ ਸੰਬੰਧਿਤ ਨੇ। ਮਾਝਾ ਤੇ ਦੁਆਬੇ ਦੇ ਨਾਲ ਜ਼ਿਆਦਾਤਰ ਇਹ ਪੰਜਾਬੀ ਸੰਬੰਧ ਰੱਖਦੇ ਨੇ ਜੋ ਕਿ ਅਗਵਾ ਕੀਤੇ ਗਏ ਨੇ ਅਤੇ ਅਗਵਾ ਹੋਣ ਦੀ ਪੁਸ਼ਟੀ ਵਿਦੇਸ਼ ਮੰਤਰਾਲੇ ਵੱਲੋਂ ਕਰ ਦਿੱਤੀ ਗਈ ਹੈ। ਸੌ ਭਾਰਤੀ ਫਸੇ ਹੋਏ ਨੇ ਇਰਾਕ ਦੇ ਵਿੱਚ, ਜੋ ਡਿਸਪਿਊਟ ਚੱਲ ਰਿਹਾ ਸ਼ੀਆ ਤੇ ਸੁੰਨੀ ਵਿਚਾਲੇ, ਉਸ ਵਿਚਾਲੇ ਸੌ ਭਾਰਤੀ ਫਸੇ ਹੋਏ ਨੇ ਅਤੇ ਇਹਨਾਂ ਸੌ ਭਾਰਤੀਆਂ ਵਿੱਚ ਚਾਲੀ ਦੇ ਅਗਵਾ ਹੋਣ ਦੀ ਹੁਣ ਤੱਕ ਪੁਸ਼ਟੀ ਹੋ ਚੁੱਕੀ ਹੈ। ਚਾਲੀਆਂ ਵਿੱਚ ਜ਼ਿਆਦਾਤਰ ਪੰਜਾਬੀ ਹੀ ਨੇ, ਪੰਜਾਬੀ ਜੋ ਕਿ ਮਾਲਵੇ ਅਤੇ ਦੁਆਬੇ ਨਾਲ ਸੰਬੰਧਿਤ ਨੇ। ਸੋ ਇਹ ਅੱਤਵਾਦੀ ਸੰਗਠਨ I S I S ਜੋ ਕਿ ਸੁੰਨੀ ਸਮਰਥਕਾਂ ਦੇ ਵੱਲੋਂ ਬਣਾਇਆ ਗਿਆ ਇਹ ਆਤੰਕੀ ਸੰਗਠਨ, ਜੋ ਕਿ ਅਲਕਾਇਦਾ ਤੋਂ ਹੀ ਵੱਖ ਹੋ ਕੇ ਬਣਿਆ ਹੈ, ਉਸ ਵੱਲੋਂ ਇਹ ਆਤੰਕੀ ਹਮਲੇ ਕੀਤੇ ਜਾ ਰਹੇ ਨੇ। ਇਰਾਕ ਦੇ ਵੱਖ-ਵੱਖ ਹਿੱਸਿਆਂ 'ਚ ਕਬਜ਼ਾ ਕਰ ਲਿੱਤਾ ਗਿਆ ਹੈ ਤੇ ਇਸੇ ਆਤੰਕੀ ਹਮਲਿਆਂ ਦੇ ਵਿੱਚ ਫਸੇ ਹੋਏ ਨੇ ਕਰੀਬਨ ਸੌ ਭਾਰਤੀ। ਇਹਨਾਂ ਵਿੱਚ ਚਾਲੀ ਦੇ ਕਰੀਬ ਪੰਜਾਬੀ ਨੇ ਅਤੇ ਪਰਿਵਾਰਕ ਮੈਂਬਰ ਗੁਹਾਰ ਲਗਾ ਰਹੇ ਨੇ ਤਮਾਮ ਸਰਕਾਰਾਂ ਤੋਂ ਤਾਂ ਜੋ ਕਦਮ ਚੁੱਕੇ ਜਾਣ ਅਤੇ ਇਹਨਾਂ ਭਾਰਤੀਆਂ ਨੂੰ ਵਾਪਸ ਬੁਲਾਇਆ ਜਾ ਸਕੇ। ਵਿਸ਼ੇਸ਼ ਗੱਲਬਾਤ ਲਈ ਸਾਡੇ ਨਾਲ ਜੁੜੇ ਹੋਏ ਨੇ ਐਨ ਆਰ I ਸਭਾ ਦੇ ਪ੍ਰਧਾਨ ਜਸਬੀਰ ਸਿੰਘ ਗਿੱਲ। ਉਹਨਾਂ ਤੋਂ ਜਾਣਨਾ ਚਾਹਾਂਗੇ, ਜਸਬੀਰ ਜੀ, ਆਖਰ ਕੀ ਕਾਰਨ ਹੈ ਕਿ ਪਤਾ ਵੀ ਹੈ ਸੱਦਾਮ ਹੁਸੈਨ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਦੇ ਮਾਹੌਲ ਇਰਾਕ ਦੇ ਵਿੱਚ ਬਣੇ ਹੋਏ ਆ, ਉਸ ਦੇ ਬਾਵਜੂਦ ਵੀ ਭਾਰਤੀ ਉੱਥੋਂ ਦਾ ਰੁਖ ਕਰਦੇ ਨੇ?
ਮੈਡਮ, ਐਕਚੁਅਲੀ ਕਈਆਂ ਬੰਦਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਉਹ ਇਰਾਕ ਜਾ ਰਹੇ ਜਾਂ ਈਰਾਨ ਜਾ ਰਹੇ ਜੀ।
ਜੀ।
ਜਿਹੜੇ ਟਰੈਵਲ ਏਜੰਟ ਹੈ ਜੀ, ਉਹ ਦੱਸਦੇ ਨਹੀਂ ਹੈਗੇ। They don't educate the person who is going abroad. ਉਹਨੂੰ ਦੱਸਦੇ ਨਹੀਂ। ਉਹਨੂੰ ਜਦੋਂ ਉੱਥੇ ਜਾਂਦਾ ਤੇ ਉਹਨੂੰ ਮਾਈਨਾਂ ਕੱਢਣ ਦੇ ਉੱਤੇ ਲਾ ਦਿੰਦੇ ਆ, ਜਿਹਦੇ ਲਈ ਉਹ ਟ੍ਰੇਨਡ ਹੀ ਨਹੀਂ ਹੁੰਦਾ।
ਜੀ ਜੀ ਜੀ
ਉਹਨਾਂ ਤੋਂ ਫੋਰਸਫੁਲੀ ਉੱਥੇ ਕੰਮ ਕਰਾਇਆ ਜਾਂਦਾ। ਐਂਡ ਦੂਸਰੀ ਘਾਟ ਸਾਡੇ ਆਪਣੇ ਵਿੱਚ ਹੀ ਆ, ਅਸੀਂ ਜਾਣ ਤੋਂ ਪਹਿਲਾਂ ਕਿਸੇ ਨਾਲ ਸਲਾਹ ਨਹੀਂ ਕਰਦੇ, ਕਿਸੇ ਨੂੰ ਦੱਸਦੇ ਨਹੀਂ, ਸਿਰਫ ਚੋਰੀ ਚੋਰੀ ਮੁਲਕ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਆ।
ਜੀ ਜੀ
ਤੇ ਜਦੋਂ ਕੋਈ ਆਫਤ ਆਉਂਦੀ ਆ, ਫਿਰ ਉਹ ਉਦੋਂ ਹੀ ਪਤਾ ਲੱਗਦਾ ਜਦੋਂ ਤੁਸੀਂ ਆਪ।
ਜੀ ਜੀ ਜਸਬੀਰ ਜੀ, ਅਜਿਹਾ ਹੋਣ ਤੋਂ ਰੋਕਣ ਦੇ ਲਈ ਭਾਰਤ ਸਰਕਾਰ ਕੋਈ ਕਦਮ ਕਿਉਂ ਨਹੀਂ ਚੁੱਕ ਪਾਈ ਅਜੇ ਤੱਕ?
Madam, Punjab sir, I am thankful to the government of Punjab, ਜਿਨ੍ਹਾਂ ਨੇ ਅੱਗੇ ਅੱਗੇ ਟਰੈਵਲ ਏਜੰਸੀ ਇੰਸਟੀਚਿਊਟ ਨਹੀਂ ਕੀਤੀ ਸੀ, and I think now they are going to take more bold step.
ਜਿਹੜੀ ਇਲੀਗਲ ਇਹ ਮਾਈਗ੍ਰੇਸ਼ਨ ਹੋ ਰਹੀ ਹੈ।
ਜੀ ਜੀ ਜਸਬੀਰ ਜੀ, ਇਸ ਦੇ ਨਾਲ ਇਹ ਵੀ ਜਾਣਨਾ ਚਾਹਾਂਗੇ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਜਾਂ ਈਰਾਨ ਜਾਂ ਇਰਾਕ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਜੋ ਤਮਾਮ ਭਾਰਤੀ ਨੌਜਵਾਨ ਜਾਂਦੇ ਨੇ ਕਿ ਉਸ ਤੋਂ ਜਾਣੂ ਹੀ ਨਹੀਂ ਨੇ?
ਹਾਂ ਬਿਲਕੁਲ ਜੀ, ਉਹ ਜਾਣੂ ਨਹੀਂ ਹੈਗੇ। ਤੁਸੀਂ ਦੇਖੋ, ਪਹਿਲਾਂ ਅਖਬਾਰਾਂ 'ਚ ਆ ਚੁੱਕਾ, ਉਹਨਾਂ ਨੂੰ ਉੱਥੇ ਲਿਜਾ ਕੇ ਉਹਨਾਂ ਤੋਂ ਮਾਈਨਾਂ ਪਟਵਾਉਣੀਆਂ ਸ਼ੁਰੂ ਕਰ ਦਿੱਤੀਆਂ ਔਰ ਉਹਨਾਂ ਬੰਦਿਆਂ ਨੂੰ ਪਤਾ ਹੀ ਨਹੀਂ ਅਸੀਂ ਕਿੱਥੇ ਜਾ ਰਹੇ ਹਾਂ, ਕਿੱਥੇ ਸਾਨੂੰ ਲੈ ਕੇ ਜਾ ਰਹੇ ਆ। ਇਹ ਸਾਰਾ ਧੋਖਾਧੜੀ ਹੋ ਰਹੀ ਆ। ਜਿਹੜੇ ਇੱਥੇ ਦੇ ਯੂਥ ਆ, ਉਹਨਾਂ ਨੂੰ ਲੂਰ ਕਰਕੇ ਲੈ ਕੇ ਜਾਂਦੇ ਆ।